ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਜਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ।
ਜਿਸ ਪ੍ਰਭੂ ਨੂੰ ਜਪਦਿਆਂ ਹਿਰਦੇ 'ਚ ਆਨੰਦ ਹੋ ਜਾਂਦਾ ਅਤੇ ਅੰਦਰ ਦੇ ਦੂਜਾ ਭਾਵ, ਭਾਵ ਕਿ ਹੋਰ ਪ੍ਰੀਤੀ ਖਤਮ ਹੋ ਜਾਂਦੀ ਹੈ ਜੀ।
ਦੂਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ।
ਇਹ ਨਾਨਕ, ਉਹ ਨਾਮ 'ਚ ਸੁਰਤ ਜੋੜਨ ਕਰਕੇ ਹਿਰਦੇ ਦਾ ਦਰਦ, ਹਉਮੈ ਦੀ ਪੀੜ, ਤ੍ਰਿਸ਼ਨਾ ਮੁੱਕ ਜਾਂਦੀ ਹੈ।
ਪੌੜੀ। ਯਈਆ ਯਾਰੋ ਦੁਰਮਤ ਦੋ,
ਹੇ ਭਾਈ, ਖੋਟੀ ਮਤ ਤਿਆਗ ਦੋ ਜੀ।
ਤਿਸੇ ਤਿਆਗ ਸੁਖ ਸਹਜੇ ਸੋ।
ਖੋਟੀ ਮਤ ਤਿਆਗ ਕੇ ਸੁਖ ਮਿਲਦਾ ਹੈ।
ਯਈਆ ਜਾਏ ਪਰੋ ਸੰਤ ਸ਼ਰਣਾ।
ਯਈਆ ਅੱਖਰ ਤੋਂ ਸਤਿਗੁਰੂ ਉਪਦੇਸ਼ ਦੇ ਰਹੇ ਨੇ, ਸੰਤ ਜਨਾਂ ਦੀ ਸ਼ਰਨ ਚ ਪਵੋ।
ਜੇ ਆਸਰ ਯਾ ਭਉ ਜਲ ਤਰਨਾ।
ਜਿਹਦੇ ਆਸਰੇ ਇਹ ਸਾਗਰ ਸੰਸਾਰ ਤਰਿਆ ਜਾਂਦਾ ਹੈ।
ਯਈਆ ਜਨਮ ਨ ਆਵੈ ਸੋ।
ਫਿਰ ਜਨਮ ਮਰਨ ਮੁੱਕ ਜਾਂਦਾ ਹੈ।
ਏਕ ਨਾਮ ਲੈ ਮਨੈ ਪਰੋ।
ਭਾਈ, ਇੱਕ ਨਾਮ ਆਪਣੇ ਹਿਰਦੇ 'ਚ ਪਰੋਣਾ ਕਰੋ।
ਯਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ।
ਪੂਰੇ ਗੁਰੂ ਦਾ ਆਸਰਾ ਲੈ ਕੇ ਇਹ ਮਨੁੱਖਾ ਜਨਮ ਨਹੀਂ ਹਾਰੀਦਾ।
ਨਾਨਕ ਤੇ ਸੁਖ ਪਾਇਆ, ਜਾ ਕੈ ਹੀਰੈ ਏਕ।
ਨਾਨਕ, ਫਿਰ ਉਸ ਮਨੁੱਖ ਨੇ ਸੁੱਖ ਖੱਟ ਲਿਆ ਜਿਹਦੇ ਹਿਰਦੇ 'ਚ ਇੱਕ ਪ੍ਰਭੂ ਵਸਦਾ ਹੈ।
ਸ਼ਲੋਕ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ।
ਈਤ ਊਤ ਇੱਥੇ ਉੱਥੇ, ਭਾਵ ਕਿ ਹਰ ਥਾਂ ਤੇ ਵਿਆਪਕ ਪ੍ਰਭੂ ਹੁਣ ਮਨ 'ਚ ਸਾਡੇ ਵਸਦਾ ਪਿਆ ਹੈ ਜੀ।
ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ।
ਨਾਨਕ, ਪੂਰੇ ਗੁਰੂ ਦਾ ਉਪਦੇਸ਼ ਲੈ ਕੇ ਹੁਣ ਅਸੀਂ ਨਿਤ ਪ੍ਰਭੂ ਨੂੰ ਜਪਨੇ ਹਾਂ।
ਪੌੜੀ। ਅਨਦਿਨ ਸਿਮਰੋ ਤਾਸ ਕੋ, ਜੋ ਅੰਤ ਸਹਾਈ ਹੋਏ।
ਭਾਈ, ਉਸ ਪ੍ਰਭੂ ਨੂੰ ਜਪੋ ਜੋ ਹਰ ਵੇਲੇ ਮਨੁੱਖਾਂ ਦਾ ਸਹਾਈ ਹੈ।
ਇਹ ਬਿਖਿਆ ਦਿਨ ਚਾਰ ਛੇ, ਛਾੜ ਚਲਿਓ ਸਭ ਕੋਇ।
ਇਹ ਸੰਸਾਰ ਦੀ ਵਿਖਿਆ ਦਿਨ ਚਾਰ ਦਾ ਖੇਡ ਹੈ, ਅਖੀਰ ਸਭ ਤਿਆਗ ਕੇ ਇੱਥੋਂ ਚਲੇ ਜਾਣਾ ਹੈ।
ਕਾਕੋ ਮਾਤ ਪਿਤਾ ਸੁਤ ਧੀਆਂ।
ਸੰਸਾਰ 'ਚ ਮਾਤਾ ਪਿਤਾ ਨਾਲ ਨਿਭਣ ਵਾਲੇ ਨਹੀਂ ਜੀ।
ਗ੍ਰਿਹ ਬਿਨ ਤਾ ਕਚ ਸੰਗ ਨ ਲੀਆ।
ਇਸਤਰੀ ਕੋਈ ਵੀ ਸੰਸਾਰ ਦਾ ਪਦਾਰਥ ਨਾਲ ਨਹੀਂ ਨਿਭਦਾ।
ਐਸੀ ਸੰਚ ਜੋ ਬਿਨਸਤ ਨਾਹੀ,
ਐਸਾ ਨਾਮ ਇਕੱਠਾ ਕਰ ਜੋ ਕਦੀ ਨਹੀਂ ਮੁੱਕਦਾ।
ਪਤ ਸੇਤੀ ਆਪਣੇ ਘਰ ਜਾਹੀ।
ਫਿਰ ਇੱਜ਼ਤ ਨਾਲ ਆਪਣੇ ਨਿੱਜ ਘਰ 'ਚ ਵਸੇ ਰਹੋਗੇ।
ਸਾਧ ਸੰਗ ਕਲ ਕੀਰਤਨ ਪਾ ਗਾਇਆ,
ਸਾਧ ਸੰਗਤ 'ਚ ਜੁੜ ਕੇ ਜਿਨ੍ਹਾਂ ਨੇ ਇਸ ਕਲਯੁਗੀ ਸਮੇਂ 'ਚ ਹਰੀ ਦੀ ਸਿਫਤ ਸਲਾਹ ਕਰ ਲਈ ਜੀ।
ਨਾਨਕ ਤੇ ਤੇ ਬਹੁਰ ਨ ਆਇਆ।
ਨਾਨਕ ਫਿਰ ਮੁੜ ਕੇ ਦਾ ਜਨਮ ਮਰਨ ਮੁੱਕ ਜਾਂਦਾ ਹੈ।
ਸ਼ਲੋਕ। ਅਤ ਸੁੰਦਰ ਕੋ ਲੀਨ ਚਤੁਰ, ਮੁਖ ਆਨੀ ਧਨਵੰਤ।
ਭਾਵੇਂ ਕੋਈ ਸੁੰਦਰ ਹੋਵੇ, ਬੜਾ ਚਤੁਰ ਹੋਵੇ, ਗਿਆਨੀ ਹੋਵੇ, ਧਨਵਾਨ ਵੀ ਹੋਵੇ ਜੀ,
ਮਿਰਤਕ ਕਹੀਐ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ।
ਪਰ ਸਤਿਗੁਰੂ ਕਹਿਣ ਲੱਗੇ ਜਿਹਦੇ ਹਿਰਦੇ 'ਚ ਪ੍ਰੀਤੀ ਨਹੀਂ, ਸਮਝ ਲਓ ਫਿਰ ਉਹ ਮਿਰਤਕ ਹੈ ਜੀ।
ਔੜੀ। ঙੰਗਾ ਖਟ ਸ਼ਾਸਤਰ ਹੋਇ ਗਿਆਤਾ,
ਮੰਗਾ ਅੱਖਰ ਤੋਂ ਸਤਿਗੁਰੂ ਉਪਦੇਸ਼ ਦੇ ਰਹੇ ਨੇ, ਭਾਵੇਂ ਕੋਈ 6 ਸ਼ਾਸਤਰਾਂ ਦਾ ਗਿਆਤਾ ਬਣ ਜਾਏ,
ਪੂਰਕ ਕੁੰਭਕ ਰੇਚਕ ਕਰਮਾਤਾ।
ਭਾਵੇਂ ਇਹ ਯੋਗ ਮਤ ਵਿੱਚ ਜਿਹੜਾ ਸਵਾਸ ਚੜਾਉਣੇ, ਪੇਟ ਨੂੰ ਫੇਰਨਾ, ਇਹ ਸਾਰੀਆਂ ਕਰਾਮਾਤਾਂ ਸਿੱਖ ਲਵੇ ਜੀ।
ਗਿਆਨ ਧਿਆਨ ਤੀਰਥ ਇਸ਼ਨਾਨੀ,
ਗਿਆਨੀ ਹੋ ਜਾਏ, ਧਿਆਨੀ ਹੋ ਜਾਏ, ਤੀਰਥਾਂ ਦਾ ਭਾਵੇਂ ਇਸ਼ਨਾਨ ਵੀ ਕਰ ਲਵੇ,
ਸੋਮ ਪਾਕ ਅਪਰਸ ਉਦਿਆਨੀ।
ਭਾਵੇਂ ਸੋਮ ਪਾਕ ਆਪਣਾ ਆਪ ਬਣਾ ਕੇ ਖਾਂਦਾ ਹੋਵੇ, ਜੰਗਲਾਂ ਦਾ ਵਾਸਾ ਕਰਦਾ ਹੋਵੇ।
ਰਾਮ ਨਾਮ ਸੰਗ ਮਨ ਨਹੀਂ ਹੇਤਾ,
ਪਰ ਸਤਿਗੁਰੂ ਕਹਿ ਲਏ ਇੰਨਾ ਕੁਛ ਹੋਵੇ, ਇੰਨੇ ਕੁਛ ਉੱਦਮ ਕਰਦਾ ਹੋਵੇ, ਪਰ ਜੇ ਪ੍ਰਭੂ ਦਾ ਨਾਮ ਨਹੀਂ ਜਪਿਆ,
ਜੋ ਕਛ ਕੀਨੋ ਸੋ ਅਨੇਤਾ।
ਸਤਿਗੁਰੂ ਕਹਿਣ ਲੱਗੇ ਸਮਝ ਲਓ ਉਹਦਾ ਜ਼ਿੰਦਗੀ ਤੀਜਾ ਸੰਸਾਰ 'ਤੇ ਆਇਆ ਵਿਅਰਥ ਹੈ, ਕਿਉਂਕਿ ਇਹ ਸਾਰੇ ਅਨੇਤਾ ਨਾਸ਼ਵੰਤ ਨੇ ਪਦਾਰਥ ਜੀ।
ਵਾਤੇ ਊਤਮ ਗਨੋ ਚੰਡਾਲਾ,
ਇਸ ਤੋਂ ਚੰਗਾ ਤੇ ਉਹ ਚੰਡਾਲ ਮਨੁੱਖ ਹੈ ਜੋ ਪ੍ਰਭੂ ਦਾ ਨਾਮ ਜਪਦਾ ਹੈ।
ਨਾਨਕ ਜੇ ਮਨ ਬਸੇ ਗੋਪਾਲਾ।
ਨਾਨਕ ਜਿਹਦੇ ਹਿਰਦੇ 'ਚ ਹਰੀ ਆਪ ਵਸਦਾ ਹੈ ਜੀ।
ਸਲੋਕ। ਕੁੰਟ ਚਾਰ ਦਾ ਦਿਸ਼ ਪ੍ਰਮੇ, ਕਰਮ ਕਿਰਤ ਕੀ ਰੇਖਾ।
ਭਾਵੇਂ ਕੋਈ ਪੂਰਬਲੇ ਕੀਤੇ ਕਰਮਾਂ ਅਨੁਸਾਰ ਚੌਂ ਕੁੰਡਾਂ ਦੇ ਵਿੱਚ, ਦਸਾਂ ਦਿਸ਼ਾਂ ਦੇ ਵਿੱਚ ਭਟਕਦਾ ਹੋਵੇ ਜੀ,
ਸੂਖ ਦੂਖ ਮੁਕਤ ਜੋ ਨਾਨਕ ਲਿਖਿਓ ਲੇਖ।
ਪਰ ਨਾਨਕ ਕੇ ਲਿਖੇ ਲੇਖਾਂ ਦੇ ਅਨੁਸਾਰ ਹੀ ਸੁੱਖ ਦੁੱਖ ਤੇ ਮੁਕਤੀ ਅਤੇ ਜੂਨਾਂ ਮਿਲਦੀਆਂ ਹਨ।
ਪੌੜੀ। ਕੱਕਾ ਕਾਰਣ ਕਰਤਾ ਸੋ,
ਹੁਣ ਕੱਕੇ ਅੱਖਰ ਤੋਂ ਮਹਾਰਾਜ ਸਮਝਾ ਰਹੇ ਨੇ ਵੀ ਕਰਨ ਵਾਲਾ ਇੱਕ ਪ੍ਰਭੂ ਹੈ ਜੀ।
ਲਿਖਿਓ ਲੇਖ ਨ ਮੇਟਤ ਕੋ।
ਲਿਖਿਆ ਲੇਖ ਕਦੀ ਨਹੀਂ ਮਿਟਦਾ ਜੀ।
ਨਹੀਂ ਹੋਤ ਕਛ ਦੋ ਬਾਰਾ,
ਉਹ ਹਰੀ ਲਿਖਣ ਵਾਲਾ ਲੇਖ ਜੋ ਲਿਖ ਦਿੱਤਾ ਸੋ ਲਿਖ ਦਿੱਤਾ, ਮੁੜ ਕੇ ਉਹਨੂੰ ਦੁਬਾਰਾ ਬਦਲਣਾ ਨਹੀਂ ਪੈਂਦਾ।
ਕਰਣੈ ਹਾਰ ਨ ਭੂਲਣ ਹਾਰਾ।
ਕਰਨਹਾਰ ਪ੍ਰਭੂ ਕਦੀ ਨਹੀਂ ਭੁੱਲਦਾ।
ਕਾਹੂ ਪੰਥ ਦਿਖਾਰੈ ਆਪੈ,
ਕਿਸੇ ਨੂੰ ਚੰਗੇ ਰਸਤੇ ਪਾਉਂਦਾ ਹੈ ਪ੍ਰਭੂ,
ਕਾਹੂ ਉਦਿਆਨ ਭ੍ਰਮਤ ਪਛਤਾਪੈ।
ਕਿਸੇ ਨੂੰ ਜੰਗਲਾਂ ਦਾ ਵਾਸੇ ਵਿੱਚ ਹਰੀ ਨੇ ਪਾਇਆ ਹੋਇਆ ਹੈ।
ਆਪਨ ਖੇਲ ਆਪ ਹੀ ਕੀਨੋ।
ਪਰ ਸਤਿਗੁਰੂ ਕਹਿਣ ਲੱਗੇ, ਸਭ ਹਰੀ ਦੀਆਂ ਖੇਡਾਂ ਨੇ, ਹਰੀ ਆਪ ਕਰਦਾ ਜੋ ਕਰਦਾ ਹੈ।
ਜੋ ਜੋ ਦੀਨੋ ਸੋ ਨਾਨਕ ਲੀਨੋ।
ਨਾਨਕ ਉਹੀ ਖੱਟਦਾ ਜੋ ਹਰੀ ਬਖਸ਼ਦਾ ਹੈ ਜੀ।
ਸ਼ਲੋਕ। ਖਾਤ ਖਰਚਤ ਬਿਲਸਤ ਰਹੇ, ਟੂਟ ਨ ਜਾਏ ਭੰਡਾਰ।
ਭਾਵੇਂ ਜਿੰਨਾ ਮਰਜ਼ੀ ਖਾ ਲਈਏ, ਵਰਤ ਲਈਏ, ਪਰ ਹਰੀ ਦੇ ਭੰਡਾਰ 'ਚ ਕੋਈ ਤੋਟ ਨਹੀਂ ਆਉਣੀ ਜੀ।
ਹਰ ਹਰ ਜਪਤ ਅਨੇਕ ਜਨ, ਨਾਨਕ ਨਾਹੀ ਸੁਮਾਰ।
ਹਰੀ ਦੀਆਂ ਦਾਤਾਂ ਅਤੇ ਨਾਮ ਦਾ ਭੰਡਾਰ, ਇਹ ਦੋਵੇਂ ਐਸੇ ਅਖੁੱਟ ਨੇ। ਇਸ ਲਈ ਸਤਿਗੁਰੂ ਕਹਿਣ ਲੱਗੇ, ਨਾਨਕ ਜਿੰਨਾ ਮਰਜ਼ੀ ਕੋਈ ਜਪ ਲਏ, ਹਰੀ ਦਾ ਨਾ ਅੰਤ ਪੈਂਦਾ ਤੇ ਨਾ ਭੰਡਾਰ ਮੁੱਕਦੇ ਨੇ ਜੀ।
ਪੌੜੀ। ਖੱਖਾ ਖੂਨਾ ਕਛ ਨਹੀਂ, ਤਿਸ ਸਮਰਥ ਕੈ ਪਾਹੇ।
ਖੂਨੇ ਦਾ ਭਾਵ ਤੋਟ ਆ ਜਾਣੀ, ਹਰੀ ਦੇ ਘਰ ਕਿਸੇ ਗੱਲ ਦੀ ਤੋਟ ਨਹੀਂ, ਉਹ ਸਮਰੱਥ ਹੈ ਜੀ।
ਜੋ ਦੇਣਾ ਸੋ ਦੇ ਰਹਿਓ, ਭਾਵੈ ਤਹ ਤੈ ਜਾ।
ਜੋ ਹਰੀ ਨੇ ਦੇਣਾ ਉਹ ਦੇ ਰਿਹਾ ਤੇ ਉਸ ਦੇ ਭਗਤ ਉਸ ਦੇ ਭਾਣੇ 'ਚ ਚੱਲਦੇ ਹਨ।
ਖਰਚ ਖਜ਼ਾਨਾ ਨਾਮ ਧਨ, ਯਾ ਭਗਤਨ ਕੀ ਰਾਸ।
ਨਾਮ, ਇਹ ਖਜ਼ਾਨਾ, ਇਹ ਸਭ ਇਹ ਭਗਤਨ ਦੀ ਰਾਸ ਸਰਮਾਇਆ ਹੈ ਜੀ।
ਖਿਮਾ ਗਰੀਬੀ ਨੰਦ ਸਹਿਜ, ਜਪਤ ਰਹੈ ਗੁਣ ਤਾਸ।
ਕਿਉਂਕਿ ਉਹ ਭਗਤ ਜਨ ਦੇ ਅੰਦਰ ਖਿਮਾ ਗਰੀਬੀ ਦਾ ਸੁਭਾਅ ਹੈ, ਉਹ ਹਰੀ ਨੂੰ ਜਪਦੇ ਰਹਿੰਦੇ ਹਨ।
ਖੇਲੈ ਬਿਸੈ ਨੰਦ ਸੋ, ਜਾ ਕੋ ਹੋਤ ਕਿਰਪਾਲ।
ਜਿਹਦੇ ਤੇ ਹਰੀ ਦਇਆਵਾਨ ਹੋ ਜਾਏ, ਉਹ ਬੜੇ ਫਿਰ ਆਨੰਦ ਦੇ ਨਾਲ ਹਰੀ ਨਾਲ ਮਿਲੇ ਰਹਿੰਦੇ ਨੇ।
ਸਦੀਵ ਗਨੀਮ ਸੁਹਾਵਣੇ, RAM ਨਾਮ ਗ੍ਰਿਹ ਮਾਲ।
ਨਾਨਕ ਜਿਨ੍ਹਾਂ ਦੇ ਹਿਰਦੇ 'ਚ ਭਾਵ ਕਿ ਨਾਮ ਰੂਪੀ ਮਾਲ ਹੈ, ਉਹ ਸਦਾ ਫਿਰ ਸੁਹਾਵਨੇ ਤੇ ਧਨਾਢ ਨੇ ਜੀ।
ਖੇਦ ਨ ਦੂਖ ਨ ਡਾਨ ਤੇ, ਜਾਂ ਕਉ ਨਦਰ ਕਰੀ।
ਉਹਨਾਂ ਨੂੰ ਕਿਸੇ ਗੱਲ ਦਾ ਖੇਦ, ਕੋਈ ਪਛਤਾਵਾ, ਦੁੱਖ ਨਾ ਡੰਨ ਲੱਗਦਾ, ਜਿਨ੍ਹਾਂ ਤੇ ਹਰੀ ਆਪਣੀ ਬਖਸ਼ਿਸ਼ ਆਪ ਕਰਦੇ।
ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ।
ਨਾਨਕ ਜਿਨ੍ਹਾਂ ਤੇ ਪ੍ਰਭੂ ਦੀ ਮਿਹਰ ਹੈ, ਉਹਨਾਂ ਦੀ ਪੂਰੀ ਪੈ ਜਾਂਦੀ, ਭਾਵ ਕਿ ਜ਼ਿੰਦਗੀ ਸਫਲੀ ਹੋ ਜਾਂਦੀ ਹੈ।
ਸ਼ਲੋਕ। ਗਣ ਮਿਣ ਦੇਖੋ ਮਨੈ ਮਾਹੀ, ਸਰ ਪਰ ਚੱਲਣੋ ਲੋਗ।
ਸਤਿਗੁਰੂ ਕਹਿਣ ਲੱਗੇ, ਚੰਗੀ ਤਰ੍ਹਾਂ ਵੇਖ ਲਓ ਪੜਚੋਲ ਕਰਕੇ, ਜੋ ਪੈਦਾ ਹੋਇਆ ਸਭ ਮੁੱਕ ਜਾਏਗਾ ਜੀ।
ਆਸ ਅਨੰਤ ਗੁਰਮੁਖ ਮਿਟੈ, ਨਾਨਕ ਨਾਮ ਅਰੋਗ।
ਗੁਰੂ ਦੇ ਸਨਮੁਖ ਹੋਇਆਂ ਫਿਰ ਇਹ ਜੋ ਨਾਸ਼ਵੰਤ ਆਸਾਂ ਨੇ, ਇਹ ਮੁੱਕ ਜਾਂਦੀਆਂ ਨੇ, ਕਿਉਂਕਿ ਹਰੀ ਦਾ ਨਾਮ ਅਰੋਗ ਕਰਨ ਵਾਲਾ ਹੈ ਜੀ।
ਪੌੜੀ। ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ।
ਗੱਗਾ ਅੱਖਰ ਤੋਂ ਸਤਿਗੁਰੂ ਕਹਿਣ ਲੱਗੇ, ਭਾਈ ਹਰੀ ਨੂੰ ਜਪੋ, ਹਰੇਕ ਸਵਾਸ ਨਾਲ ਧਿਆਓ ਜੀ।
ਕਹਾ ਬਿਸਾਸਾ ਦੇਹ ਕਾ, ਬਿਲਮ ਨ ਕਰਿਓ ਮੀਤ।
ਫਿਰ ਇਹ ਦੇਹ ਦਾ ਕੀ ਭਰੋਸਾ ਹੈ, ਇਸ ਲਈ ਵਕਤ ਨਾ ਲਾਓ ਹਰੀ ਨੂੰ ਜਪਣ ਲੱਗਿਆਂ ਜੀ।
ਨੈ ਬਾਰਕ ਨੈ ਜੋਬਨੈ ਨੈ ਬਿਰਧੀ ਕਛ ਬੰਦ।
ਨਾ ਇਹਨੇ ਬਾਰਕ ਵੇਖਣਾ, ਨਾ ਜੋਬਨ ਵੇਖਣਾ, ਨਾ ਇਹਨੇ ਕੋਈ ਬੁਢੇਪਾ ਵੇਖਣਾ ਹੈ ਜੀ।
ਓ ਬੇਰਾ ਨੈ ਬੂਝੀਐ ਜੋ ਆਏ ਪਰੈ ਜਮ ਫੰਦ।
ਫਿਰ ਉਸ ਵਕਤ ਦਾ ਕਿਸੇ ਨੂੰ ਨਹੀਂ ਪਤਾ ਜਦੋਂ ਇਹ ਜਮਾਂ ਦਾ ਵਕਤ ਦਾ ਕਾਲ ਦੀ ਫਾਈ ਗਲ 'ਚ ਪੈ ਗਈ।
ਗਿਆਨੀ ਧਿਆਨੀ ਚਤੁਰ ਪੇਖ ਰਹਿਣ ਨਹੀਂ ਏ ਠਾਏ।
ਭਾਵੇਂ ਕੋਈ ਗਿਆਨੀ ਹੈ, ਧਿਆਨੀ ਹੈ, ਚਤੁਰ ਹੈ, ਇਸ ਸੰਸਾਰ 'ਚ ਕਿਸੇ ਨਹੀਂ ਰਹਿਣਾ ਜੀ।
ਛਾੜ ਛਾੜ ਸਗਲੀ ਗਈ ਮੂੜ ਤਹਾਂ ਲਪਟਾਹੇ।
ਸਭ ਕੁਛ ਮੁੱਕ ਜਾਣਾ ਹੈ, ਪਰ ਮੂੜ ਮੂਰਖ ਮਨੁੱਖ ਫਿਰ ਵੀ ਸਭ ਸੰਸਾਰ ਨਾਲ ਲਪਟਿਆ ਹੈ ਜੀ।
ਗੁਰ ਪ੍ਰਸਾਦ ਸਿਮਰਤ ਰਹੈ ਜਾਊ ਮਸਤਕ ਭਾਗ।
ਜਿਹਦੇ ਭਾਗ ਬੜੇ ਚੰਗੇ ਨੇ ਭਾਈ, ਉਹ ਗੁਰੂ ਕਿਰਪਾ ਨਾਲ ਜਪਦਾ ਰਹਿੰਦਾ ਹੈ।
ਨਾਨਕ ਆਏ ਸਫਲ ਤੇ ਜਾਂ ਕੋ ਪ੍ਰੈ ਸੁਹਾਗ।
ਨਾਨਕ ਉਹਨਾਂ ਦਾ ਸੰਸਾਰ ਵਿੱਚ ਆਇਆ ਸਫਲਾ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਉਹ ਪ੍ਰਭੂ ਹੈ ਜੀ।
ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ ਆਣ ਨ ਕਥ ਤੋ ਕੋਏ।
ਸਾਰੇ ਸ਼ਾਸਤਰ ਵੇਖ ਲਏ, ਚੰਗੀ ਤਰ੍ਹਾਂ ਵੇਖ ਲਿਆ, ਹਰੀ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜੀ।
ਆਦ ਜੁਗਾਦੀ ਹੁਣ ਹੋਵਤ ਨਾਨਕ ਏਕੈ ਸੋਏ।
ਉਹ ਜੁਗਾਂ ਜੁਗਾਂ ਤੋਂ ਚੱਲਦਾ ਰਿਹਾ, ਉਹ ਇੱਕੋ ਪ੍ਰਭੂ ਜੀ।
ਪੌੜੀ। ਘੱਗਾ ਘਾਲੋ ਮਨੈ ਇਹ ਬਿਨ ਹਰ ਦੂਸਰ ਨਾਹੀ।
ਘੱਗੇ ਅੱਖਰ ਤੋਂ ਸਤਿਗੁਰੂ ਕਹਿਣ ਲੱਗੇ, ਭਾਈ ਮਨ 'ਚ ਪੱਕੀ ਤਰ੍ਹਾਂ ਟਿਕਾ ਲਓ, ਇੱਕ ਹਰੀ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜੀ।
ਨੈ ਹੋਵਾ ਨੈ ਹੋਵਣਾ ਜਾਤ ਕਤ ਉਹੀ ਸਮਾਹੇ।
ਨਾ ਕੋਈ ਹੈ ਸੀ, ਨਾ ਉਹਦੇ ਵਰਗਾ ਕੋਈ ਹੋਵੇਗਾ, ਹਰ ਥਾਂ ਤੇ ਉਹ ਆਪ ਸਮਾਇਆ ਹੈ ਜੀ।
ਘੂਲੈ ਤੋ ਮਨ ਜੋ ਆਵੈ ਸ਼ਰਣਾ।
ਭਾਈ ਜੇ ਸ਼ਰਨ ਚ ਆਏਗਾ ਨਾ ਤਾਂ ਤੇਰਾ ਮਨ ਘੁਲੇਗਾ, ਭਾਵ ਕਿ ਚੰਗੀ ਤਰ੍ਹਾਂ ਜੁੜੇਗਾ ਜੀ।
ਨਾਮ ਤਤ ਕਲ ਮੈਂ ਪੁਨ ਚਰਣਾ।
ਇਹ ਜਿਹੜਾ ਨਾਮ ਜਿਹੜਾ ਤੱਤ ਹੈ ਨਾ, ਭਾਵ ਕਿ ਨਾਮ ਦੀ ਜੋ ਬਖਸ਼ਿਸ਼ ਹੈ, ਇਸ ਕਲਯੁੱਗ ਦੇ ਵਿੱਚ ਮਨੁੱਖਾਂ ਦੇ ਪਾਪ ਖਤਮ ਕਰਨ ਵਾਲਾ ਹੈ ਜੀ।
ਘਾਲ ਘਾਲ ਅਨਿਕ ਪਛਤਾਵੈ,
ਬੇਅੰਤ ਜੀਵ ਇਹ ਸਾਰੀ ਸਿਆਣਪ ਕਰ ਕਰਕੇ ਥੱਕ ਗਏ ਹਨ।
ਬਿਨ ਹਰ ਭਗਤ ਕਹਾਂ ਥਿਤ ਪਾਵੈ।
ਹਰੀ ਤੋਂ ਬਿਨਾਂ ਜ਼ਿੰਦਗੀ 'ਚ ਟਿਕਾ ਨਹੀਂ ਮਿਲਦਾ।
ਘੋਲ ਮਹਾਰਸ ਅੰਮ੍ਰਿਤ ਤੇ ਪੀਆ,
ਜਿਨ੍ਹਾਂ ਨੇ ਇਹ ਘੋਲ ਮਹਾਰਸ, ਇਹ ਮਹਾਰਸ ਅੰਮ੍ਰਿਤ ਨੂੰ ਜਿਨ੍ਹਾਂ ਨੇ ਪੀ ਲਿਆ ਜੀ।
ਨਾਨਕ ਹਰ ਗੁਰ ਜਾਂ ਕੋ ਦੀਆ।
ਪਰ ਇਹ ਨਾਨਕ ਇਹ ਦਾਤ ਗੁਰੂ ਨੇ ਆਪ ਜਿਨ੍ਹਾਂ ਨੂੰ ਬਖਸ਼ੀ, ਉਹਨਾਂ ਨੇ ਖੱਟਿਆ ਹੈ।
ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨੈ ਬਡਨ ਕਟਣ ਤਿਲ ਸਾਰ।
ਇਹ ਜਿੰਨੇ ਸਵਾਸ ਨੇ ਗਿਣ ਕੇ ਪਾਏ ਨੇ, ਇਹ ਨਾ ਵੱਧਦੇ ਨੇ ਤੇ ਨਾ ਘਟਦੇ ਹਨ ਜੀ।
ਜੀਵਨ ਲੋਰੈ ਭਰਮ ਮੋ ਨਾਨਕ ਤੇਊ ਗਵਾਰ।
ਨਾਨਕ ਉਹ ਗਵਾਰ ਨੇ ਜੋ ਜੀਵਨ ਲੋੜਦੇ ਨੇ, ਭਾਵ ਕਿ ਜਿਨ੍ਹਾਂ ਨੂੰ ਮੌਤ ਤੋਂ ਬਹੁਤ ਡਰ ਲੱਗਦਾ ਹੈ।
ਪੌੜੀ। ਅੰਗ ਰਾਸੈ ਕਾਲ ਤੇ ਜੋ ਸਾਕਤ ਪ੍ਰਭ ਕੀਨ।
ਜੋ ਸਾਕਤ ਪ੍ਰਭੂ ਨੇ ਜਿਨ੍ਹਾਂ ਨੂੰ ਸਾਕਤ ਬਣਾ ਦਿੱਤਾ, ਉਹ ਕਾਲ ਤੋਂ ਵਕਤ ਤੋਂ ਡਰਦੇ ਰਹਿੰਦੇ ਹਨ।
ਅਨਿਕ ਜੋਨ ਜਨਮੈ ਮਰੈ ਆਤਮ ਰਾਮ ਨ ਚੀਨ।
ਉਹ ਅਨੇਕਾਂ ਜੂਨਾਂ ਵਿੱਚ ਜੰਮਦੇ ਮਰਦੇ ਰਹਿੰਦੇ ਨੇ, ਉਹਨਾਂ ਨੇ ਹਰੀ ਰਸ ਨੂੰ ਆ ਭਾਵ ਕਿ ਆਪਣੇ ਆਪ ਨੂੰ ਨਹੀਂ ਪਛਾਣਿਆ।
ਗਿਆਨ ਧਿਆਨ ਤਾਹੂ ਕੋ ਆਏ,
ਜੀ ਭਾਈ, ਤੁਸੀਂ ਤੇ ਗਿਆਨ ਧਿਆਨ ਦੇ ਲਈ ਸੰਸਾਰ 'ਚ ਭਾਵ ਕਿ ਜਪਣ ਲਈ ਆਏ ਹੋ ਜੀ।
ਕਰ ਕਿਰਪਾ ਜੇ ਆਪ ਦਿਵਾਏ।
ਇਹ ਦਾਤ ਉਹਨੂੰ ਮਿਲਦੀ ਜੇ ਤੇ ਹਰੀ ਦੀ ਕਿਰਪਾ ਹੈ।
ਅਣਤੀ ਗਣੀ ਨ ਕੋ ਛੂਟੈ,
ਨਿਰੀਆਂ ਗਿਣਤੀਆਂ ਮਿੰਤੀਆਂ ਦੇ ਨਾਲ ਕੋਈ ਨਹੀਂ ਛੁੱਟ ਸਕਦਾ।
ਕਾਚੀ ਗਾਗਰ ਸਰ ਪਰ ਫੂਟੈ।
ਇਹ ਜਿਹੜੀ ਕੱਚੀ ਗਾਗਰ ਨਾ ਸਰੀਰ ਦੀ, ਇੱਕ ਦਿਨ ਪੱਕਾ ਇਹ ਟੁੱਟ ਜਾਏਗੀ ਜੀ।
ਸੋ ਜੀਵਤ ਜੇ ਜੀਵਤ ਜਪਿਆ,
ਉਹੀ ਜੀਵਤ ਹੈ, ਭਾਵ ਕਿ ਜਿਹਨੇ ਹਰੀ ਨੂੰ ਜਪ ਲਿਆ ਹੈ।
ਪ੍ਰਗਟ ਭਏ ਨਾਨਕ ਨਹਿ ਛਪਿਆ।
ਫਿਰ ਉਹ ਪ੍ਰਗਟ ਹੋ ਗਏ ਨੇ ਨਾਨਕ, ਫਿਰ ਉਹ ਛੁਪੇ ਨਹੀਂ ਰਹਿੰਦੇ।
ਸ਼ਲੋਕ। ਚਿਤ ਚਿਤਵੋ ਚਰਨਾਰਵਿੰਦ ਊਂਦ ਕਵਲ ਬਿਕਸ਼ਾਂਤ।
ਚੱਚੇ ਅੱਖਰ ਤੋਂ ਸਤਿਗੁਰੂ ਕਹਿੰਦੇ ਨੇ ਵੀ ਜਿਨ੍ਹਾਂ ਨੇ ਆਪਣੇ ਹਿਰਦੇ 'ਚ ਪ੍ਰਭੂ ਨੂੰ ਜਪ ਲਿਆ, ਉਹਨਾਂ ਦਾ ਹਿਰਦਾ ਰੂਪੀ ਜਿਹੜਾ ਕੰਵਲ ਫੁੱਲ ਹੈ ਉਹ ਖਿੜ ਜਾਂਦਾ ਹੈ।
ਪ੍ਰਗਟ ਭਏ ਆਪੇ ਗੋਬਿੰਦ ਨਾਨਕ ਸੰਤ ਮਤਾਤ।
ਨਾਨਕ ਉਹ ਸੰਤ ਦੇ ਮੰਤਰ ਭਾਵ ਗੁਰੂ ਦੇ ਮੰਤਰ ਦੇ ਨਾਲ ਉਹਨਾਂ ਦੇ ਹਿਰਦੇ 'ਚ ਪ੍ਰਗਟ ਹੋ ਗਿਆ ਨਾਮ, ਤੇ ਉਹ ਆਪ ਵੀ ਪ੍ਰਗਟ ਹੋ ਗਏ ਹਨ।
ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ,
ਜਿਨ੍ਹਾਂ ਦਾ ਮਨ ਗੁਰੂ ਨਾਲ ਲੱਗ ਗਿਆ ਹੈ ਜੀ।
ਤਨ ਤਨਵਾਦਿਨ ਸੰਜੋਗ ਸੁਭਾਗਾ।
ਜਿੱਦਣ ਮਨ ਲੱਗਿਆ ਫਿਰ ਉਹ ਦਿਨ ਸਮਾਂ ਬੜਾ ਭਲਾ ਹੈ ਜੀ।
ਚਾਰ ਕੁੰਟ ਦਾ ਦਿਸ਼ ਭ੍ਰਮ ਆਇਓ,
ਮਨੁੱਖ ਚਾਰ ਕੁੰਟ ਕਈ ਥਾਂ ਤੇ ਭਟਕ ਭਟਕ ਕੇ ਆਇਆ ਹੈ ਜੀ।
ਭਈ ਕਿਰਪਾ ਤਬ ਦਰਸ਼ਨ ਪਾਇਓ।
ਜਦੋਂ ਹਰੀ ਦੀ ਬਖਸ਼ਿਸ਼ ਹੋਈ, ਦੀਦਾਰ ਫੇਰ ਮਿਲੇ ਜੀ।
ਚਾਰ ਵਿਚਾਰ ਬਿਨਸੋ ਸਭ ਦੂਆ,
ਉਹ ਚੰਗੇ ਮਾੜੇ ਵਿਚਾਰ ਸਾਰੇ ਮੁੱਕ ਗਏ।
ਸਾਧ ਸੰਗ ਮਨ ਨਿਰਮਲ ਹੁਆ।
ਸਾਧ ਸੰਗਤ 'ਚ ਮਨ ਨਿਰਮਲ ਹੋ ਜਾਂਦਾ ਹੈ।
ਚਿੰਤ ਵਿਸਾਰੀ ਏਕ ਦ੍ਰਿਸ਼ਟੇਤਾ,
ਇੱਕ ਹਰੀ ਨੂੰ ਵੇਖ ਕੇ ਚਿੰਤਾ ਮੁੱਕ ਗਈ ਜੀ।
ਨਾਨਕ ਗਿਆਨ ਅੰਜਨ ਜਿਹ ਨੇਤਰਾ।
ਪਰ ਇਹ ਦਾਤ ਉਹਨੂੰ ਮਿਲੀ ਹੈ ਜਿਹਦੇ ਅੱਖਾਂ 'ਚ ਗਿਆਨ ਦਾ ਸੁਰਮਾ ਹੈ।
ਸ਼ਲੋਕ। ਛਾਤੀ ਸ਼ੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ।
ਗੋਬਿੰਦ ਦੇ ਗੁਣ ਗਾ ਕੇ ਜਿਹੜਾ ਹਿਰਦਾ ਹੈ ਉਹ ਬੜਾ ਸ਼ੀਤਲ ਹੋ ਜਾਂਦਾ, ਮਨ ਸੁਖੀ ਹੋ ਜਾਂਦਾ ਹੈ।
ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ।
ਇਹ ਨਾਨਕ ਨੂੰ ਆਪਣੇ ਦਾਸਾਂ ਦਾ ਦਾਸ ਬਣਾ ਕੇ ਹਰੀ ਐਸੀ ਮੇਰੇ ਤੇ ਬਖਸ਼ਿਸ਼ ਕਰੋ ਜੀ।
ਪੌੜੀ। ਛੱਛਾ ਛੋਰੇ ਦਾਸ ਤੁਮਾਰੇ,
ਛੱਚੇ ਅੱਖਰ ਤੋਂ ਕਹਿ ਰਹੇ ਨੇ ਸਤਿਗੁਰੂ ਅਸੀਂ ਤੁਹਾਡੇ ਛੋਰੇ ਤੁਹਾਡੇ ਦਾਸ ਹਾਂ ਜੀ।
ਆਦਾਸਨ ਕੇ ਪਾਨੀ ਹਾਰੇ।
ਤੇਰੇ ਅਸੀਂ ਦਾਸਾਂ ਦੇ ਦਾਸ ਤੇ ਪਾਣੀ ਭਰਨ ਵਾਲੇ ਹਾਂ।
ਛੱਛਾ ਛਾਰ ਹੋਤ ਤੇਰੇ ਸੰਤਾਂ,
ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਹਾਂ।
ਆਪਣੀ ਕਿਰਪਾ ਕਰੋ ਭਗਵੰਤਾ।
ਹਰੀ ਆਪਣੀ ਬਖਸ਼ਿਸ਼ ਕਰੋ ਜੀ।
ਛਾੜ ਸਿਆਣਪ ਬਹੁ ਚਤੁਰਾਈ।
ਭਾਈ ਆਪਣੀ ਸਿਆਣਪ ਚਤਰਾਈ ਛੱਡ,
ਸੰਤਨ ਕੀ ਮਨ ਟੇਕ ਟਿਕਾਈ।
ਆਪਣੇ ਮਨ 'ਚ ਸੰਤਾਂ ਦੀ ਮਨ 'ਚ ਟੇਕ ਟਿਕਾ।
ਛਾਰ ਕੀ ਪੁੱਤਰੀ ਪਰਮਗਤ ਪਾਈ।
ਫਿਰ ਇਹ ਛਾਰ ਮਿੱਟੀ ਦੀ ਜਿਹੜੀ ਪੁਤਲਾ ਹੈ, ਇਹਨੇ ਉੱਚੀ ਅਵਸਥਾ ਪ੍ਰਾਪਤ ਕਰ ਲੈਂਦੀ ਹੈ।
ਨਾਨਕ ਜਾ ਕੋ ਸੰਤ ਸਹਾਈ।
ਪਰ ਇਹ ਦਾਤ ਉਹਨੂੰ ਮਿਲਦੀ ਹੈ ਜਿਹਦੇ ਤੇ ਗੁਰੂ ਦੀ ਸੰਤ ਦੀ ਕਿਰਪਾ ਹੈ।
ਸ਼ਲੋਕ। ਜੋਰ ਜ਼ੁਲਮ ਫੂਲੈ ਕਣੋ ਕਾਚੀ ਦੇਹ ਵਿਕਾਰ।
ਤੂੰ ਆਪਣੇ ਜ਼ੋਰ ਦੇ ਨਾਲ ਬੜਾ ਜ਼ੁਲਮ ਕਰਨਾ, ਬੜਾ ਹੰਕਾਰੀ ਹੈ। ਇਹ ਜਿਹੜੀ ਤੇਰੀ ਕਾਚੀ ਦੇਹ ਹੈ ਨਾ ਭਾਈ, ਇਹ ਤੇ ਵਿਕਾਰ ਹੈ।
ਅਹੰ ਬੰਧਨ ਪਰੇ ਨਾਨਕ ਨਾਮ ਛੁਟਾਰ।
ਜਿਹੜੇ ਅਹੰਗ ਬੁੱਧ ਭਾਵ ਕੇ ਹਉਮੈ ਦੇ ਬੰਧਨਾਂ 'ਚ ਪਿਆ ਹੈ, ਉਹ ਬੱਝਾ ਰਹਿੰਦਾ, ਪਰ ਨਾਨਕ ਨਾਮ ਦੇ ਰਾਹੀਂ ਹੀ ਛੁਟਕਾਰਾ ਹੁੰਦਾ ਹੈ।
ਪੌੜੀ। ਜੱਜਾ ਜਾਣੈ ਹਉ ਕਛ ਹੂਆ।
ਜਿਹੜਾ ਕੋਈ ਸਮਝ ਲੇ ਮੈਂ ਕੁਛ ਹੈ ਆ ਜੀ,
ਬਾਧਿਓ ਜੋ ਨਲਨੀ ਭ੍ਰਮ ਸੂਆ।
ਪਰ ਉਹ ਸਮਝੋ ਇਵੇਂ ਬੱਝਾ ਹੈ ਜਿਵੇਂ ਤੋਤਾ ਬੱਝਾ ਚੋਗੇ 'ਚ ਆ ਕੇ ਫਸ ਜਾਂਦਾ ਹੈ।
ਜੋ ਜਾਣੈ ਹਉ ਭਗਤ ਗਿਆਨੀ।
ਜਿਹੜਾ ਆਪਣੇ ਆਪ ਨੂੰ ਭਗਤ ਗਿਆਨੀ ਸਮਝ ਲਵੇ ਜੀ,
ਆਗੈ ਠਾਕੁਰ ਤਿਲ ਨਹੀਂ ਮਾਨੀ।
ਪਰ ਐਸੇ ਮਨੁੱਖਾਂ ਦੀ ਇੱਕ ਤਿਲ ਮਾਤਰ ਅੱਗੇ ਘਾਲ ਥਾਏ ਨਹੀਂ ਪੈਂਦੀ।
ਜੋ ਜਾਣੈ ਮੈਂ ਕਥਨੀ ਕਰਤਾ।
ਜੇ ਕੋਈ ਜਾਣੇ ਮੈਂ ਬੜਾ ਕਥਨੀ ਕਰਤਾ, ਬੜਾ ਵਿਖਿਆਨ ਕਰਨ ਵਾਲਾ ਹਾਂ,
ਵਿਆਪਾਰੀ ਬਸੁਧਾ ਜਿਉ ਫਿਰਤਾ।
ਪਰ ਸਤਿਗੁਰੂ ਕਹਿਣ ਲੱਗਾ ਸਮਝ ਲਓ ਇੱਕ ਵਪਾਰੀ ਹੀ ਹੈ, ਜਿਵੇਂ ਕੋਈ ਧਰਤੀ ਤੇ ਵਪਾਰੀ ਸੌਦਾ ਵੇਚਦਾ, ਬਸ ਉਹ ਨਾਮ ਦਾ ਸੌਦਾ ਵੇਚਣ ਦਿਆ, ਖੱਟਣ ਨਹੀਂ ਦਿਆ ਜੀ।
ਸਾਧ ਸੰਗ ਜੇ ਹਉ ਮੈਂ ਮਾਰੀ।
ਸਾਧ ਸੰਗਤ ਜਿਹਨੇ ਹਉਮੈ ਨੂੰ ਮਾਰ ਦਿੱਤਾ ਹੈ,
ਨਾਨਕ ਤਾਂ ਕੋ ਮਿਲੇ ਮੁਰਾਰੀ।
ਨਾਨਕ ਉਹਨਾਂ ਨੂੰ ਹਰੀ ਮਿਲ ਪੈਂਦਾ ਹੈ।
ਸ਼ਲੋਕ। ਝਾਲਾਂਗੇ ਉਠ ਨਾਮ ਜਪ ਨਿਸਬਾਸੁਰ ਆਰਾਧ।
ਹੇ ਭਾਈ, ਤੜਕਸਾਰ ਉੱਠ ਕੇ ਨਾਮ ਜਪ, ਹਰੀ ਨੂੰ ਧਿਆਇਆ ਕਰ।
ਕਾਰਹ ਤੁਝੇ ਨ ਵਿਆਪਈ ਨਾਨਕ ਮਿਟੈ ਉਪਾਦ।
ਫਿਰ ਇਹ ਕਾਰਾ ਕਾੜਾ ਦੁੱਖ ਤੈਨੂੰ ਨਹੀਂ ਲੱਗੇਗਾ, ਤੇਰੇ ਮਨ ਦੇ ਰੋਗ ਮਿਟ ਜਾਣਗੇ।
ਪੌੜੀ। ਝੱਜਾ ਝੂਰਨ ਮਿਟੈ ਤੁਮਾਰੋ।
ਝੱਜੇ ਅੱਖਰ ਤੋਂ ਸਤਿਗੁਰੂ ਕਹਿਣ ਲੱਗੇ ਨੇ ਤੁਹਾਡਾ ਝੂਰਨ ਮਿਟ ਜਾਏਗਾ ਜੀ।
RAM ਨਾਮ ਸਿਉ ਕਰ ਬਿਵਹਾਰੋ।
ਬਸ ਹਰੀ ਦੇ ਨਾਮ ਦੇ ਵਪਾਰ ਕਰਨਾ ਪਵੇਗਾ।
ਝੂਰਤ ਝੂਰਤ ਸਾਕਤ ਮੂਆ।
ਸਾਕਤ ਮਨੁੱਖ ਝੁਰ ਝੁਰ ਕੇ ਮਰ ਜਾਂਦਾ ਹੈ,
ਜਾਂ ਕੈ ਹਿਰਦੈ ਹੋਤ ਭਾਉ ਬੀਆ।
ਪਰ ਉਹ ਝੁਰ ਝੁਰ ਕੇ ਮਰਦਾ ਹੈ ਜਿਹਦੇ ਹਿਰਦੇ 'ਚ ਹਰੀ ਨੂੰ ਛੱਡ ਕੇ ਕਿਸੇ ਹੋਰ ਨਾਲ ਪਿਆਰ ਹੋਵੇ।
ਝਰੈ ਕਸੰਮਲ ਪਾਪ ਤੇਰੇ ਮਨੁਆ।
ਤੇਰੇ ਸਾਰੇ ਕਸਮਲ ਦੁੱਖ ਪਾਪ ਸਭ ਮੁੱਕ ਜਾਣਗੇ
ਅੰਮ੍ਰਿਤ ਕਥਾ ਸੰਤ ਸੰਗ ਸੁਨੁਆ।
ਜੇ ਤੂੰ ਆਪਣੀ ਅੰਮ੍ਰਿਤ ਕਥਾ ਨੂੰ ਕੰਨਾਂ ਨਾਲ ਸੁਣ ਲਿਆ ਜੀ।
ਝਰੇ ਕਾਮ ਕ੍ਰੋਧ ਦ੍ਰਿਸ਼ਟਾਈ।
ਇਹ ਕਾਮ ਕ੍ਰੋਧ ਵੀ ਝੜ ਜਾਏਗਾ ਜੀ,
ਨਾਨਕ ਜਾ ਕੋ ਕਿਰਪਾ ਗੁਸਾਈ।
ਪਰ ਉਹਦੇ ਤੇ ਜਿਹਦੇ ਤੇ ਹਰੀ ਦੀ ਕਿਰਪਾ ਹੋ ਗਈ।
ਸ਼ਲੋਕ। ਯਤਨ ਕਰੋ ਤੁਮ ਅਨਕ ਬਿਧ ਰਹਿਣ ਨ ਪਾਵੋ ਮੀਤ।
ਭਾਈ ਜਿੰਨਾ ਮਰਜ਼ੀ ਯਤਨ ਕਰ ਲਓ, ਸੰਸਾਰ 'ਚ ਨਹੀਂ ਪੱਕਾ ਕੋਈ ਟਿਕ ਸਕਦਾ।
ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ।
ਜਿਉਂਦਿਆਂ ਜੀ ਹਰੀ ਨੂੰ ਭਜੋ, ਪਰ ਨਾਨਕ ਇਹ ਉਹ ਧਿਆਉਂਦਾ ਜਿਹਨੂੰ ਨਾਮ 'ਚ ਪ੍ਰੀਤ ਲੱਗੀ ਹੈ।
ਪੌੜੀ। ਨਿਆ ਜਾਣੋ ਦ੍ਰਿੜ ਸਹੀ ਬਿਨਸ ਜਾਤ ਇਹ ਹੇਤ।
ਹੇ ਭਾਈ, ਇਹ ਦੇਹ ਹੈ, ਇਹ ਸਭ ਮੁੱਕ ਜਾਏਗਾ, ਹਰੀ ਦਾ ਨਾਮ ਹੀ ਇੱਥੇ ਪੱਕਾ ਰਹਿਣ ਵਾਲਾ ਹੈ।
ਗਣਤੀ ਗਣੋ ਨ ਗਣ ਸਕੋ ਊਠ ਸਿਧਾਰੇ ਕੇਤ।
ਕਿੰਨੇ ਕੁ ਚਲੇ ਗਏ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈ।
ਇਉ ਪੇਖੋ ਸੋ ਬਿਨਸਤੋ ਕਾ ਸਿਉ ਕਰੀਐ ਸੰਗ।
ਜੋ ਅੱਖਾਂ ਨਾਲ ਵੇਖਣ ਦਿਆਂ ਸਭ ਮੁੱਕਣ ਵਾਲਾ, ਫਿਰ ਕਿਹਦੇ ਨਾਲ ਸੰਗ ਕਰੀਏ?
ਜਾਣੋ ਯਾ ਬਿਦ ਸਹੀ ਚਿਤ ਝੂਠੋ ਮਾਇਆ ਰੰਗ।
ਬਸ ਤੇਰਾ ਚਿੱਤ ਮਾਇਆ ਦੇ ਰੰਗ 'ਚ ਲੱਗਾ, ਤੂੰ ਇਹਨੂੰ ਹੀ ਸਹੀ ਸਮਝਣਾ ਹੈ ਜੀ।
ਜਾਣਤ ਸੋਈ ਸੰਤ ਸੋਏ ਭ੍ਰਮ ਤੇ ਕੀ ਚਿਤ ਭਿੰਨ।
ਭਾਈ ਸਤਿਗੁਰੂ ਕਹਿਣ ਲੱਗੇ, ਜਿਨ੍ਹਾਂ ਨੇ ਸੰਤ ਨਾਲ ਗੁਰੂ ਨਾਲ ਜੁੜ ਕੇ ਭਰਮ ਤੋਂ ਦੂਰ ਹੋ ਗਏ ਹਨ ਜੀ।
ਅੰਧ ਕੂਪ ਤੇ ਤੇ ਕੱਢੋ ਜੇ ਹੋਵੋ ਸੋ ਪ੍ਰਸੰਨ।
ਹੇ ਹਰੀ, ਜਿਹਦੇ ਤੇ ਤੁਸੀਂ ਦਇਆਵਾਨ ਹੁੰਦੇ ਹੋ, ਉਹੀ ਇਹ ਅੰਧਕੂਪ ਤੋਂ ਬਾਹਰ ਨਿਕਲਦਾ ਹੈ।
ਯਾ ਕੈ ਹਾਥ ਸਮਰੱਥ ਤੇ ਕਾਰਨ ਕਰਣੈ ਜੋਗ।
ਜਿਹਦੇ ਹੱਥ ਵਿੱਚ ਸਭ ਕੁਛ ਹੈ, ਸਮਰੱਥ ਹੈ, ਸਭ ਕੁਛ ਕਰਨ ਯੋਗ ਹੈ ਜੀ।
ਨਾਨਕ ਤੇ ਉਸਤਤ ਕਰੋ ਨਿਆਹੂ ਕੀਓ ਸੰਜੋਗ।
ਨਾਨਕ ਉਹਦੀ ਉਸਤਤ ਕਰੋ, ਪਰ ਉਸਤਤ ਉਹ ਕਰਦਾ ਜਿਹਦੇ ਸੰਜੋਗ ਚੰਗੇਰੇ ਹੋਣ ਜੀ।
ਸ਼ਲੋਕ। ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ।
ਉਹਦੇ ਬੰਧਨ ਟੁੱਟ ਜਾਂਦੇ ਨੇ, ਕਿਹਦੇ? ਜਿਨ੍ਹਾਂ ਨੇ ਗੁਰੂ ਦੀ ਸੇਵਾ ਕਰ ਲਈ ਹੈ।
ਨਾਨਕ ਮਨੋ ਨ ਬੀਸਰੈ ਗੁਣ ਨਿਧ ਗੋਬਿੰਦ ਰਾਏ।
ਨਾਨਕ ਉਸ ਗੋਬਿੰਦ ਦੇ ਗੁਣ ਗਾ ਕੇ ਉਹਨਾਂ ਦੇ ਮਨ 'ਚੋਂ ਹਰੀ ਨਹੀਂ ਵਿਸਰਦਾ।
ਪੌੜੀ। ਟਹਿਲ ਕਰੋ ਤੋ ਏਕ ਕੀ ਜਾਤੇ ਬ੍ਰਿਥਾ ਨ ਕੋਏ।
ਉਸ ਹਰੀ ਦੀ ਭਾਈ ਟਹਿਲ ਸੇਵਾ ਕਰੋ ਜਿਹਦੇ ਤੋਂ ਕੋਈ ਖਾਲੀ ਨਹੀਂ ਜਾਂਦਾ।
ਮਨ ਤਨ ਮੁਖ ਹੀਐ ਵਸੈ ਜੋ ਚਾਹੋ ਸੋ ਹੋਏ।
ਫਿਰ ਉਹਦੇ ਮਨ ਤੇ ਤਨ ਤੇ ਹਿਰਦੇ 'ਚ ਹਰੀ ਵਸਦਾ, ਫਿਰ ਜੋ ਮੰਗਦਾ ਹਰੀ ਬਖਸ਼ਿਸ਼ਾਂ ਕਰਦਾ ਹੈ ਜੀ।
ਟਹਿਲ ਮਹਿਲ ਤਾਂ ਕੋ ਮਿਲੈ ਜਾਂ ਕੋ ਸਾਧ ਕਿਰਪਾਲ।
ਜਿਨ੍ਹਾਂ ਤੇ ਹਰੀ ਦਇਆਵਾਨ ਹੋ ਜਾਏ, ਉਹਨੂੰ ਹੀ ਹਰੀ ਦੀ ਪ੍ਰਾਪਤੀ ਹੁੰਦੀ ਹੈ।
ਸਾਧੂ ਸੰਗਤ ਤਉ ਬਸੈ ਜੋ ਆਪਣ ਹੋਏ ਦਇਆਲ।
ਜਿਨ੍ਹਾਂ ਤੇ ਹਰੀ ਦਇਆਵਾਨ ਹੋ ਜਾਏ, ਉਹੀ ਸਾਧੂ ਸੰਗਤ 'ਚ ਵਸਦਾ ਹੈ।
ਟੋਏ ਟਾਹੇ ਬਹੁ ਭਵਨ ਬਿਨ ਨਾਮੈ ਸੁਖ ਨਾਹੀ।
ਬੜਾ ਕੁਛ ਭਟਕ ਕੇ ਵੇਖ ਲਿਆ, ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ।
ਟਲੇ ਜਾਮ ਕੇ ਦੂਤ ਤੇ ਜੋ ਸਾਧੂ ਸੰਗ ਸਮਾਏ।
ਤੇ ਜੋ ਸਾਧੂ ਸੰਗਤ ਗੁਰੂ ਦੀ ਸੰਗਤ 'ਚ ਬਹਿ ਗਏ ਨੇ, ਫਿਰ ਉਹਨਾਂ ਦੇ ਇਹ ਜਮਦੂਤ ਟਲ ਜਾਂਦੇ ਹਨ।
ਬਾਰ ਬਾਰ ਜਾਊਂ ਸੰਤ ਸਦਕੇ,
ਮੈਂ ਵਾਰ-ਵਾਰ ਸੰਤੋਂ ਸਦਕੇ ਜਾਂਦਾ ਹਾਂ।
ਨਾਨਕ ਪਾਪ ਬਿਨਾਸੇ ਕਦ ਕੇ।
ਨਾਨਕ ਉਹਨਾਂ ਦੇ ਪਾਪ ਮੁੱਕ ਜਾਂਦੇ ਹਨ।
ਸ਼ਲੋਕ। ਠਾਕ ਨ ਹੋਤੀ ਤਿਨੋ ਦਰ ਜੇ ਹੋਵੋ ਸੁਪਰਸੰਨ।
ਜਿਨ੍ਹਾਂ ਤੇ ਹਰੀ ਦਇਆਵਾਨ ਮਿਹਰਬਾਨ ਹੋ ਜਾਏ, ਫਿਰ ਉਹਨਾਂ ਦੇ ਰਾਹ ਦੇ ਵਿੱਚ ਕੋਈ ਰੋਕ ਨਹੀਂ ਲਾ ਸਕਦਾ।
ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ।
ਜਿਨ੍ਹਾਂ ਨੂੰ ਹਰੀ ਨੇ ਆਪਣਾ ਬਣਾ ਲਿਆ, ਨਾਨਕ ਉਹ ਜੀਵ ਧੰਨ ਨੇ ਜੀ।
ਪੌੜੀ ਠੱਠਾ ਮਨੁਆ ਠਾਹੇ ਨਾਹੀ,
ਜੀ ਠੱਟਾ ਮਨੁਆ ਠਾਹੇ ਨਾਹੀ, ਜਿਹੜਾ ਕਿਸੇ ਦਾ ਮਨ ਨਹੀਂ ਦੁਖਾਂਦਾ ਜੀ।
ਜੋ ਸਗਲ ਤਿਆਗ ਏਕੈ ਲਪਟਾਹੀ।
ਜੋ ਸਾਰਾ ਕੁਛ ਤਿਆਗ ਕੇ ਇੱਕ ਹਰੀ ਨਾਲ ਲਿਪਟਿਆ ਰਹਿੰਦਾ ਹੈ।
ਠੈਕ ਠੈਕ ਮਾਇਆ ਸੰਗ ਮੂਵੇ,
ਜਿਹੜੇ ਦੂਜੇ ਲੋਕ ਨੇ ਉਹ ਠਹਿਕ ਠਹਿਕ ਭਾਵ ਕੇ ਝੁਰ ਝੁਰ ਕੇ ਮਾਇਆ ਦੇ ਵਿੱਚ <coughs> ਮਰੇ ਰਹਿੰਦੇ ਹਨ।
ਵਾ ਕੈ ਕੁਸਲ ਨ ਕਤਹੂ ਹੂਵੇ।
ਫਿਰ ਉਹਨਾਂ ਦੇ ਹਿਰਦੇ 'ਚ ਆਨੰਦ ਨਹੀਂ ਪੈਦਾ ਹੁੰਦਾ।
ਠਾਢ ਪਰੀ ਸੰਤਾਂ ਸੰਗ ਬਸਿਆ,
ਜਿਹੜੇ ਸੰਤ ਦੇ ਸੰਗਤ 'ਚ ਵਸ ਕੇ ਨੇ, ਉਹਨਾਂ ਦੇ ਅੰਦਰ ਠੰਡ ਪੈ ਗਈ ਹੈ।
ਅੰਮ੍ਰਿਤ ਨਾਮ ਤਹਾਂ ਜੀ ਰਸਿਆ।
ਅੰਮ੍ਰਿਤ ਨਾਮ ਉਹਨਾਂ ਹਿਰਦਿਆਂ 'ਚ ਵਸਿਆ ਰਹਿੰਦਾ ਹੈ।
ਠਾਕੁਰ ਆਪਣੇ ਜੋ ਜਨ ਪਾਇਆ,
ਹਰੀ ਨੂੰ ਜਿਹੜਾ ਮਨੁੱਖ ਪਿਆਰਾ ਲੱਗ ਗਿਆ ਜੀ,
ਨਾਨਕ ਵਾਕਾ ਮਨ ਸ਼ੀਤ ਲਾਇਆ।
ਨਾਨਕ ਉਹਨਾਂ ਦਾ ਮਨ ਸ਼ੀਤਲ ਹੋ ਜਾਂਦਾ ਹੈ।
ਸ਼ਲੋਕ ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ।
ਜਿਹੜਾ ਹਰੀ ਸਰਬ ਕਲਾ ਸਮਰੱਥ ਹੈ, ਉਹਨੂੰ ਅਨੇਕਾਂ ਵਾਰ ਡੰਡੌਤ ਹੈ ਮੇਰੀ।
ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਨਾਨਕ ਅਰਦਾਸ ਕਰ, ਹੇ ਹਰੀ ਸਾਨੂੰ ਡੋਲਣ ਤੋਂ ਰੱਖ ਲਓ ਜੀ।
ਪੌੜੀ ਡੱਡਾ ਡੇਰਾ ਏ ਨਹੀਂ, ਜਾਂ ਡੇਰਾ ਤੈ ਜਾਨ।
ਡੇਰਾ ਦਾ ਭਾਵ ਹੁੰਦਾ ਪੱਕਾ ਟਿਕਾਣਾ। ਭਾਈ ਇਹ ਸੰਸਾਰ ਤੇਰਾ ਪੱਕਾ ਡੇਰਾ ਪੱਕਾ ਟਿਕਾਣਾ ਨਹੀਂ, ਜਿਹੜਾ ਤੇਰਾ ਡੇਰਾ ਹੈ ਆਤਮਿਕ ਆਨੰਦ, ਉਹਨੂੰ ਪਛਾਣ।
ਵਾ ਡੇਰਾ ਕਾ ਸੰਯਮੋ, ਗੁਰ ਕੈ ਸ਼ਬਦ ਪਛਾਨ।
ਗੁਰੂ ਦੇ ਸ਼ਬਦ ਦੇ ਰਾਹੀਂ ਸੰਜਮ 'ਚ ਟਿਕ ਕੇ ਉਹ ਡੇਰੇ ਦੀ ਪਛਾਣ ਕਰੋ ਜੀ।
ਯਾ ਡੇਰਾ ਕੋ ਸ਼ਰਮ ਕਰ ਘਾਲੈ,
ਜਿਸ ਡੇਰੇ ਵਾਸਤੇ ਤੂੰ ਭਾਵ ਕੇ ਮਾਇਕ ਦੌਲਤ ਵਾਸਤੇ ਬੜੀ ਮਿਹਨਤ ਕਰਨਾ ਹੈ,
ਜਾਂ ਕਾ ਤਸੂ ਨਹੀਂ ਸੰਗ ਚਾਲੈ।
ਯਾਦ ਰੱਖੀ ਸੰਸਾਰ ਦਾ ਕੁਛ ਵੀ ਨਾਲ ਨਹੀਂ ਨਿਭਣ ਵਾਲਾ।
ਵਾ ਡੇਰਾ ਕੀ ਸੋ ਮਿਤ ਜਾਣੈ,
ਉਸ ਡੇਰੇ ਦੀ ਉਹੀ ਮਿੱਤ ਜਾਣਦਾ ਹੈ
ਜਾਂ ਕੋ ਦਿਸ਼ਟ ਪੂਰਨ ਭਗਵਾਨੈ।
ਜਿਨ੍ਹਾਂ ਤੇ ਹਰੀ ਦੀ ਬੜੀ ਮਿਹਰ ਕਿਰਪਾ ਹੋ ਜਾਵੇ।
ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ,
ਭਾਈ ਜਿਨ੍ਹਾਂ ਨੇ ਸਾਧ ਸੰਗਤ 'ਚ ਟਿਕ ਕੇ ਉਹ ਨਿਹਚਲ ਡੇਰਾ ਆਤਮਿਕ ਆਨੰਦ ਖੱਟ ਲਿਆ ਜੀ।
ਨਾਨਕ ਤੇ ਜਨ ਨਹਿ ਡੁਲਾਇਆ।
ਨਾਨਕ ਉਹ ਜਨ ਫਿਰ ਮੁੜ ਕੇ ਨਹੀਂ ਡੋਲਦਾ ਵਿਕਾਰਾਂ 'ਚ।
ਸ਼ਲੋਕ ਢਾਹਣ ਲਾਗੇ ਧਰਮ ਰਾਏ, ਕਿਨੇ ਨ ਘਾਲਿਓ ਬੰਦ।
ਜਦੋਂ ਫਿਰ ਇਹ ਧਰਮ ਰਾਏ ਜਦੋਂ ਢਾਲਣ ਲੱਗੇ, ਭਾਵ ਕਿ ਲੇਖਾ ਮੰਗਣ ਲੱਗੇ, ਫਿਰ ਕਿਸੇ ਨਹੀਂ ਬੰਨ ਪਾਣਾ ਜੀ।
ਨਾਨਕ ਉਬਰੇ ਜਪ ਹਰੀ, ਸਾਧ ਸੰਗ ਸੰਬੰਧ।
ਨਾਨਕ ਪਰ ਜਿਹੜੇ ਸਾਧ ਸੰਗਤ ਜੁੜਦੇ ਨੇ ਉਹ ਜਪ ਕੇ ਤਰ ਜਾਂਦੇ ਹਨ।
ਪੌੜੀ। ਢੱਡਾ ਢੂੰਡਤ ਕੈ ਫਿਰੋ ਢੂੰਡਣਿਆ ਮਨ ਮਾਹੀ।
ਭਾਈ ਤੂੰ ਕੀ ਲੱਭਦਾ ਫਿਰਨਾ ਸੰਸਾਰ 'ਚ, ਹਰੀ ਤੇਰੇ ਹਿਰਦੇ 'ਚ ਨੇ ਜੀ।
ਸੰਗ ਤੁਹਾਰੈ ਪ੍ਰਭ ਬਸੈ ਬਨ ਬਨ ਕਹਾਂ ਫਿਰਾਹੇ।
ਹਰੀ ਤੇਰੇ ਹਿਰਦੇ 'ਚ ਵਸਦਾ, ਫਿਰ ਤੂੰ ਕੀ ਭਟਕਣਾ ਵਿੱਚ ਪਿਆ ਹੈ।
ਢੇਰੀ ਢਾਓ ਸਾਧ ਸੰਗ ਅਹੰ ਬੁੱਧ ਵਿਕਰਾਲ।
ਭਾਈ ਸਾਧ ਸੰਗਤ 'ਚ ਟਿਕ ਕੇ ਅੰਗ ਬੁੱਧ ਨੂੰ, ਹਉਮੈ ਨੂੰ ਤਿਆਗ ਦਿਓ,
ਸੁਖ ਪਾਵੋ ਸਹਿਜੇ ਬਸੋ ਦਰਸ਼ਨ ਦੇਖ ਨਿਹਾਲ।
ਜਿਸ ਕਰਕੇ ਤੁਸੀਂ ਸੁੱਖ ਤੇ ਸਹਿਜ ਟਿਕੇ ਰਹੋਗੇ।
ਢੇਰੀ ਜਾਮੈ ਜਮ ਮਰੈ ਗਰਭ ਜੋਨ ਦੁਖ ਪਾਏ।
ਜਿਹੜਾ ਢੇਰੀ ਜਾਮੈ ਜਮ ਮਰੈ, ਜਾਂ ਢੇਰੀ ਢਾਹ ਕੇ ਭਾਵ ਕਿ ਸੰਸਾਰ ਵਿੱਚ ਜਿਹੜਾ ਬੜਾ ਉਦਾਸ ਰਹਿੰਦਾ, ਸਤਿਗੁਰੂ ਕਹਿਣ ਲੱਗੇ ਬੜਾ ਜੂਨਾਂ 'ਚ ਦੁੱਖ ਖੱਟਦਾ ਹੈ।
ਮੋਹ ਮਗਨ ਲਪਟਤ ਰਹੈ ਹਉ ਹਉ ਆਵੈ ਜਾਏ।
ਉਹ ਮੋਹ ਮਗਨ 'ਚ ਲਪਟਿਆ ਰਹਿੰਦਾ, ਬਸ ਮੈਂ ਮੈਂ ਸੰਸਾਰ 'ਚ ਜੰਮਦਾ ਮਰਦਾ ਹੈ।
ਢਹਿਤ ਢਹਿਤ ਅਬ ਢਹਿ ਪਰੇ ਸਾਧ ਜਨਾ ਸ਼ਰਣਾਏ।
ਢਹਿੰਦਿਆਂ ਢਹਿੰਦਿਆਂ ਹੁਣ ਢਹਿ ਪਏ ਸਾਧਨਾਂ ਦੀ ਸੰਗਤ 'ਚ।
ਦੁਖ ਕੇ ਫਾਹੇ ਕਾਟਿਆ ਨਾਨਕ ਲਿਏ ਸਮਾਏ।
ਨਾਨਕ ਹੁਣ ਦੁੱਖ ਦੇ ਫਾਹੇ ਕੱਟੇ ਗਏ ਹਨ।
ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ।
ਜਿੱਥੇ ਹਰੀ ਦੀ ਸਿਫਤੋ ਸਲਾਹ ਹੁੰਦੀ ਹੋਵੇ, ਜਿੱਥੇ ਸਾਧੂ ਗੋਬਿੰਦ ਭਜਨ ਭਾਵ ਕੇ ਸਾਧੂ ਦੀ ਸੰਗਤ ਹੋਵੇ ਜੀ।
ਅਣਾ ਹੋਣਾ ਤੂਣੈ ਛੁਟੈ ਨਿਕਟ ਨ ਜਾਈਓ ਦੂਤ।
ਤੇ ਸਤਿਗੁਰ ਜਮਾਂ ਨੂੰ ਕਹਿ ਰਹੇ ਨੇ, ਭਾਈ ਜਿੱਥੇ ਹਰੀ ਦੀ ਸਿਫਤੋ ਸਲਾਹ ਹੁੰਦੀ ਹੋਵੇ, ਹੇ ਜਮਰਾਜ, ਉੱਥੇ ਨਹੀਂ ਜਾਣਾ, ਜੇ ਨਿਕਟ ਜਾਏਗਾ ਫਿਰ ਤੂੰ ਨਹੀਂ ਬਚ ਸਕਦਾ।
ਪੌੜੀ। ਅਣਾਣਾ ਰਣ ਤੇ ਸੀਜੀਐ ਆਤਮ ਜੀਤੈ ਕੋਏ।
ਜਿੰਨਾ ਆਤਮ ਜੀਤ ਲਿਆ ਸਮਝ ਲਓ ਫਿਰ ਉਹ ਸੂਰਮਾ ਹੈ, ਰਣ 'ਚ ਜਿੱਤ ਗਿਆ ਹੈ।
ਹਉਮੈ ਅਣਸਿਉ ਲਰ ਮਰੈ ਸੋ ਸ਼ੋਭਾ ਦੂ ਹੋਏ।
ਜਿਹੜਾ ਹਉਮੈ ਦੇ ਨਾਲ ਹੋਰਾਂ ਦੇ ਨਾਲ ਲੜਦਾ ਮਰਦਾ, ਸਤਿਗੁਰੂ ਕਹਿਣ ਲੱਗੇ ਫਿਰ ਉਹ ਕੀ ਹੈ, ਹਉਮੈ ਅਨੁ ਲੜ ਮਰੈ ਸੋ ਸ਼ੋਭਾ ਨੂੰ ਹੋਏ, ਫਿਰ ਉਹ ਸ਼ੋਭਾ ਨਹੀਂ ਖੱਟਦਾ।
ਮਣੀ ਮਿਟਾਈ ਜੀਵਤ ਮਰੈ ਗੁਰ ਪੂਰੇ ਉਪਦੇਸ।
ਜਿਨ੍ਹਾਂ ਨੇ ਆਪਣੇ ਅੰਦਰ ਹੰਕਾਰ ਮਿਟਾ ਲਿਆ, ਜਿਉਂਦਿਆਂ ਜੀ ਮੁੱਕ ਗਏ ਹਨ।
ਮਨੁਆ ਜੀਤੈ ਹਾਰ ਮਿਲੈ ਤੇ ਸੂਰਤਣ ਵੇਸ।
ਉਹ ਮਨ ਉਹਨਾਂ ਆਪਣਾ ਜਿੱਤ ਲਿਆ ਹੈ, ਸਮਝ ਲਓ ਸੂਰਮੇ ਹਨ।
ਅਣਾ ਕੋ ਜਾਣੈ ਆਪਣੋ ਏਕੈ ਟੇਕ ਆਧਾਰ।
ਜਿਹੜਾ ਆਪਣੇ ਆਪ ਨੂੰ ਖਤਮ ਕਰ ਲਏ ਹਉਮੈ ਨੂੰ, ਇੱਕ ਹਰੀ ਦਾ ਆਸਰਾ ਤੱਕ ਲਏ ਜੀ।
ਐਨ ਦਿਨ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ।
ਜਿਹੜਾ ਪ੍ਰਭੂ ਪੁਰਖ ਅਪਾਰ ਹੈ, ਉਹਨੂੰ ਦਿਨ ਰਾਤ ਜਪਦਾ ਰਹੇ।
ਰੇਣ ਸਗਲ ਯਾ ਮਨ ਕਰੈ ਏਊ ਕਰਮ ਕਮਾਏ।
ਜਿਹੜਾ ਆਪਣੇ ਮਨ ਨੂੰ ਰੇਣ ਕਰ ਲਏ, ਇਹ ਕਰਮ ਕਮਾਏ ਜੀ।
ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ।
ਨਾਨਕ ਇਸ ਤਰ੍ਹਾਂ ਹੁਕਮ ਬੁੱਝ ਕੇ ਸਦਾ ਸੁੱਖ ਖੱਟ ਲੈਂਦਾ ਹੈ।
ਰੇਣ ਸਗਲ ਯਾ ਮਨ ਕਰੈ ਏਉ ਕਰਮ ਕਮਾਏ।
ਕਮਾਏ
ਹੁਕਮੈ ਬੂਝੈ ਸਦਾ ਸੁਖ, ਨਾਨਕ ਲਿਖਿਆ ਪਾਏ।
ਸਦਾ ਸੁਖ ਨਾਨਕ ਲਿਖਿਆ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।